ਨਿਰਾ ਹੀ ਇੱਧਰੋਂ ਵੀ ਪਾਣੀ ਆਈ ਜਾਂਦਾ।
ਤੇ ਜਿਹੜਾ ਅਸੀਂ ਸਵੇਰੇ ਬੰਦ ਕੀਤਾ ਉਹ।
ਨਾ ਭਾਵੇਂ ਕੌੜੀਆਂ ਲੱਗਣ, ਲੋਕਾਂ ਨੇ ਲੁੱਟ ਮਚਾਈ ਆ, ਠੀਕ ਆ। ਲੋਕਾਂ ਘਰ ਭਰਨੇ ਸ਼ੁਰੂ ਕਰਤੇ, ਬੁੱਢੀਆਂ ਆਪਾਂ ਸੇਵਾ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਹੋਵੋਗੇ ਤੇ ਰੱਬ ਪੰਜਾਬ ਤੇ ਮਿਹਰ ਭਰਿਆ ਹੱਥ ਰੱਖੇ। ਜਿੱਦਾਂ ਕਿ ਪਤਾ ਹੀ ਆ ਤੁਹਾਨੂੰ ਕਿ ਪੰਜਾਬ ਦੇ ਵਿੱਚ ਫਲੱਡ ਆਏ ਹੋਏ ਆ ਤੇ ਅਸੀਂ ਵੀ ਸੋਚਿਆ ਸੀ ਕਿ ਅਸੀਂ ਤੂੜੀ ਦੀਆਂ ਟਰਾਲੀਆਂ ਲੈ ਕੇ ਜਾਈਏ, ਕਿਉਂਕਿ ਤੂੜੀ ਆਪਣੇ ਕੋਲੇ ਹੈਗੀ ਆ, ਕਾਫੀ ਜ਼ਿਆਦਾ ਹੈਗੀ ਆ। ਤੇ ਪਰ ਬਹੁਤ ਜ਼ਿਆਦਾ ਮੈਸੇਜ ਆਉਣ ਕਰਕੇ ਅਸੀਂ ਰੁਕੇ ਆ, ਕਿਉਂਕਿ 3 ਦਿਨ ਤਾਂ ਹੋ ਗਏ ਲਗਾਤਾਰ ਸਾਡੇ ਹੀ ਮੀਂਹ ਪਈ ਜਾਂਦਾ। ਮੈਂ ਤੁਹਾਨੂੰ ਇੱਕ ਚੀਜ਼ ਵਿਖਾ ਦਿੰਨਾ, ਇੱਧਰ ਸਾਡੇ ਕੰਡੀਸ਼ਨ ਵੇਖਿਓ, ਸਾਡੇ ਗੋਹੇ ਦਾ ਮਤਲਬ ਢਿੱਗ ਲੱਗਾ, 3 ਦਿਨ ਮੀਂਹ ਪੈ ਗਿਆ ਨਾ, ਤੇ ਉਹ ਰੂੜੀ ਦੇ ਅੱਗੋਂ ਵੀ ਸਾਡਾ, ਉਹਦੇ ਤੂੜੀ ਦੇ ਅੱਗੋਂ ਵੀ ਸਾਡਾ ਰਾਹ ਬੰਦ ਹੋ ਗਿਆ ਸਾਰਾ। ਤੇ ਉਹ ਜਿਹੜਾ ਜਿੰਨਾ ਵੀ ਗੋਹਾ ਸੀ ਪਾਣੀ ਦਾ ਰੂਪ ਲੈ ਲਿਆ, ਮਤਲਬ ਬਣ ਗਿਆ, ਤਰਲ ਹੀ ਬਣ ਗਿਆ ਸਾਰਾ ਪਦਾਰਥ। ਤੇ ਅਸੀਂ ਰੂੜੀ ਲੈ ਕੇ ਚੱਲੇ ਤੇ ਮੈਨੂੰ ਸਨੈਪਚੈਟ ਤੇ ਬਹੁਤ ਜ਼ਿਆਦਾ ਮੈਸੇਜ ਆਏ, ਵੀਰੇ ਕਿ ਇੱਕ ਵਾਰੀ ਪਾਣੀ ਲੱਥ ਲੈਣ ਦਿਓ, ਇੱਕ ਵਾਰੀ ਪਾਣੀ ਲੱਥ ਲੈਣ ਦਿਓ, ਉਦੋਂ ਬਾਅਦ ਆਇਓ, ਕਿਉਂਕਿ ਮਦਦ ਵੇਖੋ ਵੇਖ ਵੱਧ ਤੋਂ ਵੱਧ ਮਦਦ ਕਰੀ ਜਾਂਦੇ ਆ, ਪਰ ਜਦੋਂ ਪਾਣੀ ਲੱਥ ਗਿਆ ਉਦੋਂ ਬਾਅਦ ਬਹੁਤ ਜ਼ਿਆਦਾ ਲੋੜ ਪੈਣੀ ਆ, ਜ਼ਿਆਦਾ ਲੋੜ ਪੈਣੀ ਆ। ਮਤਲਬ ਜਿਹੜੀ ਪੈਲੀ 'ਚ ਮੇਰੇ ਹਿਸਾਬ ਨਾਲ ਕਿ 2-2, 4-4 ਫੁੱਟ ਮਿੱਟੀ ਚੜ੍ਹ ਜਾਣੀ ਆ, ਉਹਨੂੰ ਪੱਧਰਾ ਕਰਕੇ ਬਣਾਉਣ ਨੂੰ ਬਹੁਤ ਟਾਈਮ ਲੱਗ ਜਾਣਾ। ਉਦੋਂ ਟਰੈਕਟਰਾਂ ਦੀ ਸੇਵਾ, ਬਹੁਤ ਤੋਂ ਵੱਧ ਟਰੈਕਟਰ ਚਾਹੀਦੇ ਨੇ ਤੇ ਬਾਕੀ ਡੀਜ਼ਲ ਦੀ ਸੇਵਾ। ਤੇ ਕਿਉਂਕਿ ਹੁਣ ਲੋਕ ਵੇਖੋ ਵੇਖ ਬਹੁਤ ਜ਼ਿਆਦਾ ਜਾਈ ਜਾਂਦੇ ਨੇ, ਪਰ ਜਾਣਾ ਹੁਣ ਵੀ ਚਾਹੀਦਾ। ਪਰ ਬੜੇ ਜ਼ਿਆਦਾ ਮੈਸੇਜ ਆ ਕਿ ਲੋਕ ਅੱਧ ਚੋਂ ਹੀ ਸਮਾਨ ਲਈ ਜਾਂਦੇ ਆ, ਜਿਨ੍ਹਾਂ ਕੋਲੇ ਡੰਗਰ ਹੈ ਵੀ ਨਹੀਂ ਉਹ ਵੀ ਸਮਾਨ ਲਈ ਜਾਂਦੇ ਆ ਤੇ ਉਹ ਵੀ ਸਟੋਰ ਕਰੀ ਜਾਂਦੇ, ਉਹ ਕੀ ਪਤਾ ਕਿਹੜੀ ਗੱਲੋਂ ਸਟੋਰ ਕਰੀ ਜਾਂਦੇ ਹਨਾ। ਬਾਕੀ ਸਾਡੀ ਇਹੋ ਹੀ ਆ ਗੁਜ਼ਾਰਿਸ਼ ਸਾਰਿਆਂ ਨੂੰ ਕਿ ਆਉਣ ਵਾਲੇ ਦਿਨਾਂ 'ਚ ਵੀ ਆਪਾਂ ਵੱਧ ਤੋਂ ਵੱਧ ਸਾਰਿਆਂ ਦਾ ਸਾਥ ਦੇਣਾ ਆ, ਕਿਉਂਕਿ ਅੱਜ ਤੋਂ ਕੁਛ ਕੁ ਦਿਨਾਂ ਨੂੰ ਰੱਬ ਕਰੇ ਮੀਂਹ ਰੁਕੇ, ਜਲਦੀ ਤੋਂ ਜਲਦੀ ਪਾਣੀ ਲੱਥ ਜਾਵੇ। ਪਾਣੀ ਲੱਥਣ ਤੋਂ ਬਾਅਦ ਬੰਨਾਂ ਦੇ ਕੋਲੇ ਮਿੱਟੀ ਦੀ ਬੜੀ ਲੋੜ ਪੈਣੀ ਆ। ਤੇ ਮੈਂ 10 ਦਿਨ ਵਾਲੀ ਗੱਲ ਪਤਾ ਕਾਹਤੋਂ ਕਹਿ ਰਿਹਾ, ਕਿਉਂਕਿ ਆਹ ਆਡੀਓ ਤੋਂ ਤੁਹਾਨੂੰ ਸੁਣਨ ਤੋਂ ਹਿਸਾਬ ਕਿਤਾਬ ਲੱਗ ਜੂ, ਇੱਕ ਵਾਰੀ ਸੁਣਿਓ।
ਫਤਿਹ।
ਸੁਣੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਨੈਟ ਤੇ ਵੀਰ ਦੀਆਂ ਕਾਫੀ ਵੀਡੀਓ ਵੇਖਦਾ।
ਮੁੰਡਿਆ ਕਿ ਵੀਰ ਜੀ ਆਪਾਂ ਸੇਵਾ ਲੈ ਕੇ ਆਉਣਾ ਵਾ। ਪਹਿਲੀ ਗੱਲ, ਕੋਈ ਵੀ ਵੀਰ ਸੇਵਾ ਲੈ ਕੇ ਨਾ ਆਇਓ। ਇੱਧਰੋਂ ਪਾਣੀ ਉਤਰਨ ਲੱਗ ਪਿਆ ਵਾ, ਰਾਹ ਚੱਲਣ ਲੱਗ ਪਿਆ। ਲੋਕਾਂ ਨੇ ਹੁਣ ਸਿੱਧੀ ਜਿਹੜੀ ਗੱਲ ਆ, ਗੱਲਾਂ ਭਾਵੇਂ ਕੌੜੀਆਂ ਲੱਗਣ, ਲੋਕਾਂ ਨੇ ਲੁੱਟ ਮਚਾਈ ਆ, ਠੀਕ ਆ। ਲੋਕਾਂ ਘਰ ਭਰਨੇ ਸ਼ੁਰੂ ਕਰਤੇ, ਬੁੱਢੀਆਂ ਆਪਾਂ ਸੇਵਾ ਕਰਨ ਜਾਈਦਾ ਨਾ ਆਪਣੀ ਸ਼ਰਧਾ ਭਾਵਨਾ ਨਾਲ, ਬੁੱਢੀਆਂ ਤੋੜੇ ਲੈ ਕੇ ਆਉਂਦੀਆਂ ਵਾ, ਕੱਛਾਂ 'ਚ ਦਿੱਤੇ ਹੁੰਦੇ ਆ, ਰਾਸ਼ਨ ਮੰਡੀ ਦੇ ਵਿੱਚ ਪਾਈ ਜਾਂਦੇ, ਪਾਈ ਜਾਂਦੇ, ਦੋਹਰੇ ਦੋਹਰੇ ਤੇਰੇ ਤੇਰੇ ਲੋਕ ਆਉਂਦੇ ਆ। ਤੇ ਕੱਲ੍ਹ ਦੀ ਗੱਲ ਸੁਣ ਲਓ, ਕੱਲ੍ਹ ਅਸੀਂ ਕੋਈ 100 ਕੁਇੰਟਲ ਅਚਾਰ ਵੰਡਿਆ ਕੱਲ੍ਹ ਨੂੰ ਆਪਾਂ, ਤੇ ਲੋਕਾਂ ਜਿਨ੍ਹਾਂ ਦਾ ਕੋਈ ਵੀ ਡੰਗਰ ਨਹੀਂ ਹੈਗਾ ਹਨਾ, ਉਹਨਾਂ ਅਚਾਰ ਲਵਾ ਲਏ। ਦੱਸ ਤੁਸੀਂ ਆਪ ਖਾਓਗੇ ਨਾ, ਚੋਕਰ ਦੀਆਂ ਬੋਰੀਆਂ ਲਵਾਈ ਜਾਂਦੇ ਆ, ਡੰਗਰ ਨਹੀਂ ਹੈਗਾ, ਬਾਅਦ 'ਚ ਇਹਨਾਂ ਵੇਚਣੇ ਆ ਯਾਰ। ਤੇ ਮੇਰੇ ਵੀਰ, ਮੈਂ ਇਹੋ ਕਹਿਣਾ ਚਾਹੁੰਦਾ ਕਿ ਥੋੜ੍ਹੇ ਕੁ ਦਿਨ ਰੁਕ ਜਾਓ, ਠੀਕ ਹੈ। ਜਦੋਂ ਪਾਣੀ ਉਤਰੂਗਾ ਚੱਜ ਨਾਲ, ਉਦੋਂ ਕਿਸੇ ਗਰੀਬ ਦਾ ਜੇ ਘਰ ਡਿੱਗਾ ਹੋਊਗਾ, ਏਦਾਂ ਦੀ ਸਪੋਰਟ ਕਰ ਦਿਓ।
ਹਾਂ, ਤੇ ਬਾਕੀ ਇਹੋ ਹੀ ਕਹਿਣਾ ਚਾਹੁੰਦਾ, ਐਦਾਂ ਦੀਆਂ ਕਈ ਵੀਡੀਓ ਹੁਣ ਆਉਣ ਲੱਗ ਪਈਆਂ ਤੇ ਆਪਾਂ ਨੂੰ ਵੀ ਰਲ ਮਿਲ ਕੇ ਮਦਦ ਜ਼ਰੂਰ ਕਰਨੀ ਚਾਹੀਦੀ, ਕਿਉਂਕਿ ਮੇਰੇ ਹਿਸਾਬ ਨਾਲ, ਜੇ ਬਾਕੀ ਤੁਸੀਂ ਵੀ ਸਿਆਣੇ ਆ, ਕਿ ਜਿਹੜੇ ਪਿੰਡ 'ਚ ਹਨਾ ਪਾਣੀ ਆਇਆ, ਉਹਨਾਂ ਪਿੰਡਾਂ ਦੇ ਵਿੱਚ ਉਹ ਨੋਟ ਕਰ ਲੈਣੇ ਚਾਹੀਦੇ ਜਿਹੜੇ ਜਿਹੜੇ ਘਰ ਨੇ ਕਿ ਜਿਹੜੇ ਵੀਰਾਂ ਨੂੰ ਹਨਾ ਲੋੜ ਆ। ਹੁਣ ਜਿਨ੍ਹਾਂ ਕੋਲ ਡੰਗਰ ਹੈ ਹੀ ਨਹੀਂ, ਉਹਨਾਂ ਲਈ ਇਹ ਮਾੜੀ ਗੱਲ ਆ ਹਨਾ ਕਿ ਡੰਗਰ ਬੇਜ਼ਬਾਨ, ਉਹਨਾਂ ਨੇ ਕਿਹੜਾ ਬੋਲ ਕੇ ਦੱਸਣਾ ਸਾਨੂੰ ਕੁਝ ਚਾਹੀਦਾ ਕਿ ਨਹੀਂ ਚਾਹੀਦਾ। ਉਹਨਾਂ ਦੀ ਮਦਦ ਵੀ ਜ਼ਰੂਰੀ ਆ। ਬਾਕੀ ਕਿਉਂਕਿ ਪਾਣੀ ਘਟਣ ਤੋਂ ਬਾਅਦ ਇੱਕ ਬਿਮਾਰੀ ਬਹੁਤ ਜ਼ਿਆਦਾ ਫੈਲਣੀ, ਕਿਉਂਕਿ ਕਈ ਜੀਵ ਜੰਤੂ ਮਰ ਗਏ ਆ ਵਿੱਚ, ਉਹਦੇ ਨਾਲ ਮੈਡੀਕਲ ਮਦਦ ਵੀ ਬਹੁਤ ਜ਼ਿਆਦਾ ਚਾਹੀਦੀ ਆ। ਤੇ ਜਿਹੜੀ ਤੁਹਾਨੂੰ ਪਤਾ ਪਾਣੀ ਦਾ ਪੱਧਰ ਜ਼ਿਆਦਾ ਹੋਣ ਕਰਕੇ ਮਿੱਟੀ ਖੇਤਾਂ ਦੇ ਵਿੱਚ ਬਹੁਤ ਚੜ੍ਹ ਜਾਣੀ ਆ, ਤੇ ਟਰੈਕਟਰਾਂ ਦੀ ਮਦਦ, ਇਹ ਸਾਰੇ ਆਪਾਂ ਹੌਲੀ ਹੌਲੀ ਕਰਦੇ ਕਰਦੇ ਨਾ ਅੱਜ ਵੀ ਤਗੜੇ ਰਹੀਏ ਤੇ ਅੱਜ ਵਾਲੇ ਆਉਣ ਵਾਲੇ 10 ਦਿਨਾਂ ਨੂੰ ਵੀ ਤਗੜੇ ਰਹੀਏ। ਬਾਕੀ ਪੰਜਾਬ 'ਚ ਇੰਨਾ ਕੁ ਜ਼ਿਆਦਾ ਮੀਂਹ ਪੈ ਗਿਆ, ਮੈਂ ਤੁਹਾਨੂੰ ਦੱਸਦਾ ਆ, ਚਾਚੇ ਦੀ, ਮਤਲਬ ਚਾਚੇ ਵਾਲੀ ਹਵੇਲੀ ਆ ਤੇ ਪਾਣੀ ਇੰਨਾ ਜ਼ਿਆਦਾ ਕਿ ਇਹਦੀਆਂ ਛੱਤਾਂ ਚੋਣ ਲੱਗ ਪਈਆਂ ਆ। ਸਾਡੇ ਕੋਲ ਤਾਂ ਚਲੋ ਮਤਲਬ ਇਹੋ ਹੀ ਕਮਰਾ ਹਨਾ। ਬਾਕੀ ਮੋਟੀ ਗੱਲ, ਸਾਡੇ ਤੋਂ ਨਾ ਜਾ ਇੱਕ ਜਾਣ ਦਾ ਕਾਰਨ ਇਹ ਵੀ ਰਹਿ ਗਿਆ, ਮੋਟੇ ਦੇ ਮਦਰ ਇਨ ਲਾਅ, ਮਤਲਬ ਮਦਰ ਇਨ ਲਾਅ, ਮਤਲਬ ਉਹਨਾਂ ਦੀ ਸੱਸ ਲੁਧਿਆਣੇ ਫੇਰ ਬਿਮਾਰ ਆ। ਪਹਿਲਾਂ ਉਹਨਾਂ ਦੇ ਪੀਸਮੇਕਰ ਪਿਆ ਸੀ, ਹੁਣ ਉਹਨਾਂ ਨੂੰ ਬੁਖਾਰ ਬਹੁਤ ਜ਼ਿਆਦਾ ਚੜ੍ਹ ਗਿਆ ਤੇ ਮੋਟਾ ਤਾਂ 3-4 ਦਿਨ ਤੋਂ ਵਿਚਾਰਾ ਉੱਥੇ ਹੀ ਆ ਮੀਂਹ 'ਚ DMC। ਹਜੇ ਅੱਜ ਵੀ ਸ਼ਾਇਦ ਛੁੱਟੀ ਮਿਲ ਜੇ, ਨਹੀਂ ਪਤਾ। ਤੇ ਬਾਕੀ ਇੱਕ ਆ ਵੇਖੋ, ਨਾਲ ਨਾਲ ਸਾਰਾ ਪਾਣੀ ਇਹਦੇ ਨੇ ਜੀਰ ਕੇ ਨਾ, ਸਾਰਾ ਪਾਣੀ ਆਵੇ ਜੀਰ ਜੀਰ ਇੱਧਰ ਆਈ ਜਾਂਦਾ ਤੇ ਉੱਤੋਂ ਜਿਹੜੀ ਛੱਤ ਆ ਉੱਥੇ ਇੱਕ ਮੋਰੀ ਆ, ਉੱਥੋਂ ਰਸੋਈ 'ਚ ਪਾਣੀ ਜਾਣ ਲੱਗ ਪਿਆ। ਤੇ ਇੱਥੇ ਜਿਹੜਾ ਮੇਨ ਗੱਲ ਆ ਨਾ, ਆਹ ਤਾਂ ਡਾਟ ਆ ਪੁਰਾਣੇ, ਚੋਣੇ ਨਹੀਂ ਚਾਹੀਦੇ, ਇਹ ਵੀ ਚੋਣ ਲੱਗ ਪਏ।
ਪੱਖਾ ਵਿਖਾ।
ਆ ਵੇ, ਇਹ ਨਿਰਾ ਹੀ ਇੱਧਰੋਂ ਵੀ ਪਾਣੀ ਆਈ ਜਾਂਦਾ।
ਤੇ ਜਿਹੜਾ ਅੱਜ ਸਵੇਰੇ ਬੰਦ ਕੀਤਾ ਉਹ ਵਿਖਾ ਨਾ।
ਹਾਂ, ਇਹ ਸਾਰਾ ਪਾਣੀ ਆਈ ਜਾਂਦਾ, ਮਤਲਬ ਕਿ ਕੁੱਲ ਮਿਲਾ ਕੇ ਔਖਾ ਹੋ ਗਿਆ ਇੱਧਰਲੇ ਪਾਸੇ।
ਮਸ਼ੀਨ ਤੇ ਹੀ ਪਈ ਜਾਂਦਾ ਸਾਰਾ ਪਾਣੀ।
ਇੱਥੋਂ ਪਤਾ ਲੱਗ ਜਾਣਾ ਤੁਹਾਨੂੰ ਕਿੰਨਾ ਪਾਣੀ ਆ। ਇਹ ਹੁਣ ਲਗਾਤਾਰ ਅੱਜ ਤੀਜਾ ਦਿਨ ਹੋ ਗਿਆ ਮੀਂਹ ਪਈ ਜਾਂਦਾ ਤੇ ਅੱਜ ਇੱਥੇ ਲਿਆ ਕੇ ਅਸੀਂ ਤਰਪਾਲ ਪਾਉਣੀ ਆ। ਤੇ ਬਾਕੀ ਸਾਡੀ ਇੱਕ ਨਿੱਕੀ ਜਿਹੀ ਹੋਰ ਬੇਨਤੀ ਆ ਬਾਈ, ਅੱਜ ਤੋਂ 10 ਦਿਨਾਂ ਨੂੰ ਜਿੱਦਣ ਪਾਣੀ ਲੱਥਦਾ ਆ, ਸਾਡੀ ਸਨੈਪਚੈਟ ਤੇ ਅਸੀਂ ਜਿੰਨੀ ਵੀ ਕਮਾਈ ਕਰਦੇ ਹਨਾ, ਤੇ ਉਹਦਾ ਸਾਰਾ ਅਸੀਂ ਪੈਲੀਆਂ ਪੱਧਰ ਕਰਨ ਲਈ ਆਪਦੇ ਟਰੈਕਟਰ ਦੋਵੇਂ ਭੇਜਣੇ ਆ ਜੀ, ਨਾਲ ਆਪ ਜਾਵਾਂਗੇ। ਜੋ ਵੀ ਡੀਜ਼ਲ ਦਾ ਸਾਡੇ ਤੋਂ ਖਰਚਾ ਹੋਇਆ ਕੁਛ, ਜਿੰਨੇ ਕਿੱਲੇ ਅਸੀਂ ਬਣਾ ਸਕਦੇ ਹੋਏ ਜ਼ਰੂਰ ਬਣਾਵਾਂਗੇ। ਤੇ ਵੀਰ ਭਰਾਵਾਂ ਨੂੰ ਬੇਨਤੀ ਆ, ਜਿਨ੍ਹਾਂ ਕੋਲੇ ਟਰੈਕਟਰ ਹੈ ਤੇ ਤਿਆਰ ਰੱਖਿਓ ਜੀ 10 ਦਿਨਾਂ ਨੂੰ, ਕਿਉਂਕਿ ਬਹੁਤ ਲੋੜ ਪੈਣੀ ਆ, ਮਿੱਟੀ ਦੀ ਬਹੁਤ ਲੋੜ ਪੈਣੀ ਉੱਥੇ, ਕਿਉਂਕਿ ਬੰਨ੍ਹ ਦੁਬਾਰਾ ਬੰਨ੍ਹੇ ਜਾਣ। ਤੇ ਮੈਨੂੰ ਲੱਗਦਾ ਇੱਥੇ ਵੀ ਤਰੇੜ ਛੱਡ ਗਿਆ ਹਨਾ।
ਆਹ ਤਾਂ ਹੁਣ ਦੀ ਲੱਗਦੀ।
ਇਹ ਤਾਂ ਤਾਜ਼ੀ ਲੱਗਦੀ ਆ, ਤਾਂ ਹੁਣੇ ਹੀ ਵੇਖੀ। ਮੰਮੀ, ਅੰਮੀ।
ਹਾਂ।
ਆਹ ਤਰੇੜ ਜੀ ਤਾਜ਼ੀ ਆ, ਉਂਗਲਾਂ ਪੈਣ ਡਈਆਂ ਵਿੱਚ ਤਰੇੜ ਦੇ।
ਅੰਨਿਆ ਸਹੀ ਵੇਖੀ।
ਇਹ ਤਾਂ ਬਹੁਤੀ ਜ਼ਿਆਦਾ ਚੌੜੀ ਹੋ ਗਈ।
ਹਾਂ, ਉਹ ਵੇਖ।
ਹੈਂ?
ਉਹ ਵੇ ਉੱਤੋਂ ਤੱਕ ਵੇ। ਇਹਦਾ ਕੀ ਹੱਲ? ਮਿਸਤਰੀ ਸੱਦ ਗਏ ਆਪਾਂ ਘਰੇ।
ਉਹ ਬਹੁਤੀ ਜ਼ਿਆਦਾ ਤਰੇੜ ਆ ਗਈ ਨਾ।
ਮਿਸਤਰੀ ਨੂੰ ਫੋਨ ਲਾ, ਉਹਨੂੰ ਕਹਿ ਕੋਈ ਹੱਲ ਦੱਸ ਇਹਦਾ।
ਇਹ ਵੇਖੀ ਨਹੀਂ, ਇਹ ਤਾਂ ਤਾਜ਼ੀ ਆ ਜਮਾਂ ਹੀ।
ਪਾਣੀ ਪੈ ਪੈ ਕੇ ਹੋ ਗਿਆ ਗੁੱਗੂ, ਪਾਣੀ ਬਹੁਤ ਉੱਤੇ ਖੜਦਾ ਪਿਆ। ਸਾਰਾ ਤਾਂ ਚੋਈ ਜਾਂਦਾ, A to Z ਸਾਰਾ ਚੋਂਦਾ ਪਿਆ, ਸਾਰਾ ਹੀ ਚੋਆ ਪਈ ਜਾਂਦਾ।
ਸੀਮੈਂਟ ਪਵਾ ਦਈਏ ਇੱਥੇ।
ਸੀਮੈਂਟ ਦਾ ਕੀ ਹੱਲ ਹੋਣਾ ਹੈ? ਆਇਓ ਕੋਠੇ ਤੋਂ ਵੇਖਦੇ ਕੀ ਹਿਸਾਬ ਕਿਤਾਬ ਆ।
ਉੱਤੋਂ ਹੱਲ।
ਵੈਸੇ ਤਾਂ ਟਾਇਲ ਟੂਲ ਪ੍ਰੋਪਰ ਲੱਗੀ ਹੋਈ ਆ, ਕਾਕੇ ਨੇ ਮਤਲਬ ਵਧੀਆ ਕੰਮ ਕਰਾਇਆ, ਪਰ ਫਿਰ ਵੀ ਪਾਣੀ ਅੱਗੇ ਕਾਹਦਾ ਜ਼ੋਰ ਆ ਯਾਰ, ਹਨਾ? ਨਹੀਂ ਨਹੀਂ, ਇੱਥੋਂ ਵੀ ਤਰੇੜ ਛੱਡ ਗਈ ਐ ਇਹ, ਉੱਤੋਂ ਵੀ।
ਉੱਤੋਂ ਛੱਤ ਤੋਂ ਛੱਡੀ ਆ ਨਾ।
ਹੂੰ, ਉੱਤੋਂ ਛੱਤ ਤੋਂ ਵੀ ਤਰੇੜ ਛੱਡ ਗਈ ਆ।
ਤਾਂ ਹੀ ਪਾਣੀ ਗਾਡਰ ਥਾਣੀ ਗਾਂਹ ਜਾਂਦਾ ਪਿਆ ਵਾ।
ਹਾਂ, ਇੱਧਰ ਤਾਂ ਨਹੀਂ ਪਾਣੀ ਇੰਨਾ ਜ਼ਿਆਦਾ ਲੀਕ ਹੁੰਦਾ ਹਨਾ? ਕਿਵੇਂ? ਹਾਂ, ਇੱਥੇ ਵੀ ਆ ਵੀ ਛੱਡ ਗਈ ਨਾ ਤਰੇੜ। ਨਹੀਂ, ਇਹ ਤਾਂ ਪੁਰਾਣੀ, ਇਹ ਤਾਂ ਪੁਰਾਣੀ ਆ।
ਤੇ ਪੁਰਾਣੀਆਂ ਹੈਗੀਆਂ, ਹੈਗੀਆਂ।
ਆਹ ਨਵੀਂ ਆ। ਆਹ ਨਵੀਂ ਆ।
ਤਰੇੜਾਂ ਤੇ ਤਰੇੜਾਂ ਹੀ ਆ, ਇਹਨਾਂ ਨੇ ਵੱਧ।
ਆ ਇੱਥੇ ਕੀ ਆ ਨਾ ਤਰੇੜ ਆਵੇ?
ਹਾਂ, ਇੱਥੇ ਹੀ ਆ। ਇੱਥੋਂ ਹੀ ਆਵੇ। ਥੱਲੇ ਆ, ਇੱਥੋਂ ਹੀ ਪਾਣੀ ਡਿੱਗਦੇ ਤੇ ਡਿੱਗਦੇ ਪਏ ਆ।
ਤਰਪਾਲ ਹੀ ਹੱਲ ਇਹਦਾ ਆਖਰੀ।
ਤਰਪਾਲ ਤਾਂ ਪਾ ਲਾਂਗੇ ਤੇ ਤਰੇੜ ਦਾ।
ਇਹ ਤਾਂ ਚੋਣਾ ਚੋਣਾ ਬੜਾ, ਉਹ ਲੈਂਟਰ ਵੇ, ਉਹ ਕੰਧ ਸਾਰੀ ਚੋਣ ਲੱਗ ਪਈ ਇੱਧਰੋਂ।
ਉਹ ਤਾਂ ਚੋਣੀ ਆ, ਉਹਨੂੰ ਕਿੰਨੀ ਵਾਰੀ ਕਿਹਾ ਸੀ ਪਲਸਤਰ ਕਰ ਦੇ, ਉਹਨੇ ਕੀਤੀ ਨੀ।
ਹੁਣ ਪਲਸਤਰ ਦਾ ਕੀ ਫਾਇਦਾ, ਉਹ ਤਾਂ ਸਾਰਾ ਪਾਣੀ ਉਧਰ ਜਾਈ ਜਾਂਦਾ ਕੰਧ ਤੋਂ। ਇਹ ਵੀ ਸਾਰੀ ਕੰਧ ਸਿਮਣ ਲੱਗ ਪਈ ਆ। ਇਹ ਪਾਣੀ ਦਾ ਯਾਰ ਲਗਾਤਾਰ ਜਦੋਂ ਪਊਗਾ ਨਾ ਪਾਣੀ, ਅੱਗੇ ਕਾਹਦਾ ਜ਼ੋਰ। ਸਾਰੇ ਕਿਤੇ ਇੱਧਰ ਨੂੰ ਅੰਦਰ ਸਲਾਬ ਆਉਣ ਲੱਗ ਪਈ ਆ। ਮਤਲਬ ਇਹਦੇ ਉੱਤੇ ਤਾਂ ਪਾਣੀ ਖੜਦਾ ਵੀ, ਇੱਥੋਂ ਵੀ ਪਾਣੀ ਸਿਮਣ ਲੱਗ ਪਿਆ ਹੁਣ ਛੱਤਾਂ ਤੋਂ। ਤੇ ਇਹ ਤਾਂ ਲੈਂਟਰ ਆ ਪੂਰਾ ਵੱਡਾ, ਇਹ ਤੇ ਤਾਂ ਪਾਣੀ ਦਾ ਕੋਈ ਹੱਲ ਇਦਾਂ ਹੋ ਜਾਣਾ ਚਾਹੀਦਾ। ਪਰ ਬਾਕੀ ਆਵੇ ਆ ਵੀ ਹੁਣ ਨਿੱਕੇ ਨਿੱਕੇ ਤਰੇੜਾਂ ਛੱਡਣ ਲੱਗ ਪਈ ਨਾ। ਇਹ ਪਾਣੀ ਦਾ ਚੱਕਰ ਹੀ ਆ, ਤਰੇੜਾਂ ਛੱਡਣ ਲੱਗ ਪਈ, ਮਤਲਬ ਥੋੜੀਆਂ ਥੋੜੀਆਂ ਕੰਧਾਂ ਬਹਿਣ ਲੱਗ ਪਈਆਂ ਜੇ ਗੌਰ ਕੀਤੀ ਜਾਵੇ ਹਨਾ। ਇੱਧਰ ਨਹੀਂ ਕੋਈ ਆਓ ਵੇ, ਉਧਰ ਵੀ ਹੈਗੀ ਤਰੇੜ। ਨਹੀਂ, ਆਹ ਕੰਧਾਂ ਵੀ ਤਰੇੜ ਛੱਡਣ ਲੱਗ ਪਈਆਂ ਵਾ। ਚਲੋ ਬਾਕੀ ਜੋ ਵਾਹਿਗੁਰੂ ਨੂੰ ਮਨਜ਼ੂਰ ਆ। ਇੱਧਰ ਅਜੇ ਸਭ ਕੁਝ ਸੇਫ ਆ, ਕਿਉਂਕਿ ਇੱਧਰ ਨੀਂਹ ਪੱਥਰ ਡੂੰਘੇ ਲੈਵਲ ਤੇ ਰੱਖਿਆ ਗਿਆ। ਇੱਧਰ ਸਭ ਕੁਝ ਸੇਫ ਹੀ ਆ। ਯਾਰ ਤੁਸੀਂ ਹਿਸਾਬ ਲਾ ਲਓ ਆਪੇ, ਆਪਾਂ ਬਹੁਤ ਉੱਚੇ ਆ, ਅਸੀਂ ਮੋਗਾ ਜ਼ਿਲ੍ਹਾ ਮਤਲਬ ਬਹੁਤ ਉੱਚਾ ਪਾਣੀ ਦੇ ਲੈਵਲ ਤੋਂ, ਤੇ ਜਿੱਧਰ ਇੰਨਾ ਇੰਨਾ ਪਾਣੀ ਆ ਗਿਆ ਉੱਥੇ ਕੀ ਹੋਊਗਾ? ਤੁਸੀਂ ਆਪ ਤਜਰਬਾ ਲਾ ਸਕਦੇ ਹੋ ਕਿ ਬਹੁਤ ਔਖਾ ਹੋ ਜਾਂਦਾ ਮੀਂਹ ਦੇ ਵਿੱਚ। ਦੁਆਵਾਂ ਹੀ ਕਰਨੀਆਂ ਚਾਹੀਦੀਆਂ ਸਾਰੇ ਵੀਰ ਭਰਾਵਾਂ ਨੂੰ। ਇੱਧਰ ਤਾਂ ਠੀਕ ਆ ਜੀ।
ਇਧਰ ਮਿੱਟੀ ਮੁੱਟੀ ਨੱਪ ਕੇ ਪਈ ਨਾਲੇ ਦੁਆਲੇ ਆਵੇ, ਜਿੱਦਾਂ ਟੋਏ ਟੋਏ ਦਾ ਬਣਦਾ ਇੱਥੇ ਵੀ।
ਪਾਣੀ ਇੱਥੇ ਹੀ ਖੜ ਗਿਆ ਨਾ ਸਾਰਾ।
ਮਿੱਟੀ ਬਹਿਣ ਦਈ ਜਾਵੇ। ਪਰ ਨਹੀਂ, ਇੱਥੇ ਸਟਰਕਚਰ ਨੂੰ ਕੋਈ ਫਰਕ ਨਹੀਂ ਏਡਾ ਜ਼ਿਆਦਾ ਪੈਂਦਾ। ਆਹ ਹਿਸਾਬ ਲਓ, ਇੱਥੇ ਲਗਾਤਾਰ ਹੀ ਮੀਂਹ 3 ਦਿਨ ਪਿਆ ਤੇ ਕੰਧਾਂ ਨੇ ਤਰੇੜਾਂ ਛੱਡਤੀਆਂ, ਛੱਤਾਂ ਚੋਣ ਲੱਗ ਪਈਆਂ ਤੇ ਚਾਰੇ ਦੀ ਵੀ ਕਮੀ ਹੋਣ ਲੱਗ ਪਈ, ਕਿਉਂਕਿ ਪੱਠੇ ਵੱਢੇ ਨਹੀਂ ਜਾਂਦੇ। ਤੇ ਉੱਥੇ ਹਿਸਾਬ ਲਾਓ ਜਿੱਥੇ 10 ਤੋਂ 15 ਦਿਨ ਹੋ ਗਏ, ਉੱਥੇ ਕੀ ਹੋਊਗਾ ਹਾਲ। ਸਾਡੇ ਏਰੀਏ ਦੀਆਂ ਨਹਿਰਾਂ ਜਮਾਂ ਸੁੱਕੀਆਂ ਪਈਆਂ। ਆ ਸਾਡੇ ਪਿੰਡ ਦੀ ਨਹਿਰ ਆ ਵੱਡੀ, ਇਹ ਤੋਂ ਤਿੰਨ ਥਾਈਂ ਇਹ ਡਿਵਾਈਡ ਹੁੰਦੀ ਇੱਥੋਂ, ਐਂ ਹੀ ਹੁੰਦੀ ਇੱਕ ਇੱਧਰ ਨੂੰ, ਇੱਕ ਇੱਧਰ ਨੂੰ, ਪਰ ਸੁੱਕੀਆਂ ਪਈਆਂ ਸਾਰੀਆਂ। ਪਰ ਇਹ ਵੀ ਤਾਂ ਬੰਦ ਕੀਤੀਆਂ ਹੋਣੀਆਂ, ਗਾਂਹ ਪਾਣੀ ਕੱਢਣਗੇ ਕਿੱਥੇ, ਹਨਾ? ਖੇਤਾਂ ਨੂੰ ਜਾਂਦਾ ਇਹਦਾ ਪਾਣੀ। ਇਹ ਆ ਸਾਡੀ ਦੂਜੇ ਪਾਸੇ ਵਾਲੀ ਮੋਟਰ, ਉਹ ਤਾਂ ਨਹਿਰ ਵਾਲੀ ਹੋ ਗਈ ਸੀ। ਇੱਧਰ ਵੀ ਪਾਣੀ ਵੇਖੋ ਕਿੰਨਾ ਇੱਧਰ, ਮਤਲਬ ਸਾਡੇ ਵਾਲੇ ਝੋਨੇ 'ਚ ਆਈ ਜਾਂਦਾ, ਕਿਉਂਕਿ ਇਹ ਨੀਵਾਂ ਆ। ਤੇ ਉਹ ਬਈ ਗਵਾਂਢੀਆਂ ਦਾ ਵੀ ਪਾਣੀ ਇੱਧਰ ਖਾਲੀ ਹੋਈ ਜਾਂਦਾ। ਚੱਲ ਗਵਾਂਢੀਆਂ ਨੂੰ ਤਾਂ ਸੁੱਖ ਰਹੂਗਾ ਨਾ, ਗਵਾਂਢੀ ਤਾਂ ਖਾਲੀ ਹੋਣਗੇ ਨਾ ਵਾਹਨ ਤੋਂ। ਬਾਕੀ ਨਾਲ ਦੀ ਨਾਲ ਚੱਲੀ ਜਾਂਦਾ ਜੀ।
ਆਪਣਾ ਪਾਣੀ ਸੇਮ ਚ ਨਹੀਂ ਜਾਂਦਾ?
ਸੇਮ ਬਰਾਬਰ ਹੋਈ ਪਈ ਨਾ, ਸੇਮ 'ਚ ਪਾਣੀ ਕਿੱਥੇ ਪਹੁੰਚਣਾ ਹੁਣ।
ਉਧਰੋਂ।
ਸੇਮ ਵੀ ਬਰਾਬਰ ਹੋਈ ਪਈ ਆ। ਬਾਕੀ ਝੋਨਾ ਠੀਕ ਆ ਏ, ਵਧੀਆ ਰਹਿ ਜਾਣਾ ਏ, ਨਿਸਰਨ ਦੀ ਤਿਆਰੀ 'ਚ ਹੀ ਆ ਏ। ਭਾਜੀ, ਤੁਹਾਨੂੰ ਮਿਲ ਗਿਆ ਸਮਾਨ ਕਿ ਨਹੀਂ?
ਭਾਈ, ਵੇਟਿੰਗ ਲਿਸਟ।
ਮੱਛਰਦਾਨੀਆਂ ਲੈ ਕੇ ਚੱਲਾਂ ਹਨਾ ਤੂੰ?
ਹਾਂ ਬਾਈ।
ਵੀਰ ਮੇਰਾ ਇਹ ਇਮੀਗ੍ਰੇਸ਼ਨ ਵਾਲਾ ਭਰਾ ਧਰਮਕੋਟ ਤੋਂ। ਤੇ ਆ ਭੀੜ ਵੇਖ ਸਕਦੇ ਇੱਥੇ ਕਿੰਨੀ ਹੈ। ਸਹੀ, ਵਾਰੀ ਨਹੀਂ ਆਉਣ ਡਈ। ਕਿੰਨੇ ਮਿੰਟ ਮੈਨੂੰ ਹੋ ਗਏ? 20 ਮਿੰਟ ਮੈਨੂੰ ਤੇ 20 ਕੁ ਤੈਨੂੰ ਹੋ ਗਏ ਨਾ। ਇਕੱਠੇ ਆਏ ਆਪਾਂ। ਤਰਪਾਲ ਦੀ ਕਦਰ ਮੀਂਹ 'ਚ ਹੀ ਪੈਂਦੀ ਆ।
ਸਹੀ ਗੱਲ ਆ।
ਵੇਖ ਲਾ ਕਿਵੇਂ ਵੱਢੋ ਵੱਢ ਲਈ ਜਾਂਦੇ ਆ।
ਮਾਰ ਮਾਰ ਪਈ ਪਈ ਪੂਰੀ।
ਨੌਜਵਾਨ ਗੱਭਰੂ ਗਏ, ਚਲੋ ਓਕੇ ਬਾਏ, ਟਾਟਾ, ਮਿਲਤੇ ਹੈਂ। ਬਾਈ ਬਹੁਤ ਜ਼ਿਆਦੀ ਆ ਵੇਲਾ ਸੜਕ ਟੁੱਟ ਟੁੱਟ ਗਈ ਸਾਰੀ। ਆ ਜਾ ਫਿਰ।
ਆਇਆ।
ਚੱਲ ਵੀ ਕਾਕੇ ਚੱਲੀਏ।
ਉੱਤੇ ਬਹਿ ਜਾ।
ਲਓ ਜੀ, ਆਹ ਤਰਪਾਲ ਆਪਣੇ ਜਿਹੜੇ ਆ ਵੀਰ, ਉਹ ਜਿਹੜੇ ਆ ਨਾ ਭੈਣ ਆਪਣੇ ਘਰੇ ਮਤਲਬ ਕੰਮ ਕਰਦੀ ਆ, ਉਹਦੇ ਲਈ ਤਰਪਾਲ ਆਪਾਂ ਥੋੜੀ ਜਿਹੀ ਵਧੀਆ ਲੈ ਲਈ ਆ, ਕਿਉਂਕਿ ਉਹਨਾਂ ਨੂੰ ਲਾਈਫ ਟਾਈਮ ਚਾਹੀਦੀ ਆ। ਤੇ ਆਪਣੇ ਤੋਂ ਤਰੇੜਾਂ ਜੀਆਂ ਕਰਕੇ ਨਾ, ਤੇ ਉਹ ਆਪਾਂ ਤੋਂ ਉੱਥੇ ਹੀ ਪਾਉਣੀ, ਤੇ ਆਪਾਂ ਥੋੜੀ ਜਿਹੀ ਨਰਮ ਤਰਪਾਲ ਲਈ ਆ। ਤੇ ਬਾਕੀ ਹੁਣ ਮੀਂਹ ਆ ਵੇਖੋ, ਸਾਡੇ ਧਰਮਕੋਟ ਸ਼ਹਿਰ 'ਚ ਵੀ ਬਹੁਤ ਜ਼ਿਆਦਾ ਹੀ ਪਿਆ ਹੋਇਆ, ਮਤਲਬ ਆਪਦਾ ਆਪਦਾ ਬਚਾਅ ਕੀਤਾ ਜਾ ਸਕਦਾ, ਸਾਰੇ ਸੂਝਵਾਨ ਬੰਦੇ ਸਾਰੇ। ਇਹ ਇੱਧਰ ਏ, ਕਿਉਂ ਸ਼ੱਕ ਦੀ ਗਰੀਬੀ ਕਿ ਨਹੀਂ ਇੱਧਰ ਵੀ। ਲੈ, ਉਹ ਜਾਂਦੇ, ਇੰਨਾ ਹਾਲ ਇੱਧਰ, ਮਤਲਬ ਇੱਕ ਹੋਰ ਮੀਂਹ ਪੈ ਗਿਆ ਤੇ ਔਖਾ ਹੋ ਜਾਣਾ ਇੱਥੇ ਸਿਸਟਮ ਮੇਰੇ ਹਿਸਾਬ ਨਾਲ ਸਾਰਾ ਧਰਮ। ਤਰਪਾਲ ਕਾਕੇ ਆਪਣੀ ਖੋਲ ਇੱਥੇ, ਪਰ ਕੋਠੇ ਤੇ ਖੋਲ ਦੇ, ਕੋਠੇ ਤੇ ਲੈ ਚੱਲ।
ਕੋਠੇ ਤੇ ਖੋਲਾਂਗੇ।
ਆਹ ਮਜ਼ਬੂਤ ਪੈ ਤਰਪਾਲ ਆ ਨਾ ਜਿਹੜੀ, ਇਹ ਮਜ਼ਬੂਤ ਆ, ਇਹ ਹੈਵੀ ਆ, ਮਤਲਬ ਯਾਰ ਇਹਨਾਂ ਦਾ ਕੋਠਾ ਮੈਂ ਕੱਚਾ ਹੋਣਾ ਨਾ।
ਹਾਂਜੀ ਵੀਰੇ।
ਤੇ ਤਾਂ ਚੋਂਦੇ ਆ ਨਾ। ਤੇ ਉਹਦੇ ਲਈ ਇਹ ਬੈਸਟ ਆਪਸ਼ਨ ਆ। ਭੈਣੇ, ਆਹ ਤਰਪਾਲ ਤੁਹਾਡੇ ਲਈ। ਲੱਸੀ ਉਹ ਮੁੰਡੇ ਨੇ ਦਵਾਈ ਖਾਣੀ ਆ, ਉਹ ਆਪਣੇ ਇੱਟਾਂ ਝਾੜਦਾ ਹੁੰਦਾ। ਆਹ ਤਰਪਾਲ ਆਪਦੀ ਲੈ ਜਾਓ। ਲਓ। ਚੱਕੋ ਜੀ ਤਰਪਾਲ ਆਪਦੀ, ਉਹ ਫੜੋ, ਫੜੋ, ਫੜੋ। ਲੈ ਜਾਓ, ਲੈ ਜਾਓ ਆਪਦੇ ਘਰ ਨੂੰ। ਚੱਲ ਕਾਕੇ, ਆਪਣੇ ਵਾਲੀ ਕੋਠੇ ਤੇ ਲੈ ਕੇ ਚੱਲ ਤਰਪਾਲ। ਓਏ ਓਏ, ਡੱਡੂ ਤੋਂ ਡਰ ਗਿਆ ਈ। ਓਏ। ਆਹ ਕੰਮੂ ਨੂੰ ਲਿਆ ਕੇ ਟਾਹਣੀਆਂ ਵੱਢਦੀ ਇੱਥੋਂ ਚੜ੍ਹਨ ਨੂੰ।
ਹੂੰ।
ਆਪਾਂ ਜਿੰਨੇ ਤੇ ਆ ਗਏ, ਓਨੇ ਤੇ ਤਰਪਾਲ ਤਾਂ ਪਾਈਏ।
ਹਾਂ।
ਆਰੀ ਲੈ ਕੇ ਆਈਂ, ਆਰੀ। ਆਹ ਕੌਣ ਆ? ਉਹ ਧਰੇਕ ਵੱਢਣੀ। ਆਰੀ ਭੇਜ ਦੇ ਕੱਲੀ। ਓਏ, ਉਹ ਆਰੀ ਕਿਹੜਾ ਚੱਲਦੀ ਓ?
ਆ ਵੇਹਲਾ ਹੀ ਅੱਜ ਤੂੰ।
ਫੜ।
ਤਰਪਾਲ ਦੇ ਉੱਤੇ ਕੀ ਰੱਖਣਾ?
ਗੁਰਦੀਪ, ਗੁਰਦੀਪ, ਆ ਕੈਂਚੀ ਫੜਾਈਂ।
ਉਵੇਂ ਮੌਸਮ ਬਹੁਤ ਘੈਂਟ ਆ ਨਾ ਵੀਰੇ?
ਹੈਂ?
ਮੌਸਮ ਬਹੁਤ ਘੈਂਟ ਉਵੇਂ।
ਇਹ ਚੀਜ਼ ਨਹੀਂ ਕਰਨੀ, ਇਹ ਘੈਂਟ ਨਹੀਂ ਗਾ, ਇਹ ਬੜੇ ਲੋਕਾਂ ਲਈ ਮਾੜੀ ਚੀਜ਼ ਆ ਬਾਈ। ਮੈਂ ਵੀ ਸਨੈਪਚੈਟ ਤੇ ਵੇਖਿਆ, ਬੜੇ ਸਨੈਪਚੈਟਰ ਮੇਰੇ ਨਾਲ ਮੁੰਡੇ ਕੁੜੀਆਂ ਐਡ ਆ ਨਾ, ਉਹਨਾਂ ਬੜਿਆਂ ਨੇ ਲਿਖ ਕੇ ਪਾਇਆ ਨਾਈਸ ਵਿਊ। ਇਹ ਨਾਈਸ ਵਿਊ ਹੋਣੀ ਚੰਗਾ ਲੱਗਦਾ, ਪਰ ਜਿਨ੍ਹਾਂ ਨੂੰ ਪੁੱਛੋ ਜਿਨ੍ਹਾਂ ਦੇ ਪਾਣੀ ਆਇਆ ਬਾਈ, ਇਹ ਨਾਈਸ ਨਹੀਂ ਹੈਗਾ।
ਆ ਜਾਊਗਾ ਪੂਰਾ।
ਕਾਕੇ ਨੂੰ ਸਿੱਧਾ ਕਰ ਓਏ।
ਤੇ ਆਹ ਜਿਹੜੀਆਂ ਇੱਟਾਂ।
ਇਹ ਆਪਾਂ ਮਾੜਾ ਭਾਵੇਂ ਕਾਹਤੋਂ ਲਿਆਂਦਾ? ਕਿਉਂਕਿ ਆਹੇ ਮੌਨਸੂਨ ਲੰਘਾ ਦੇ ਵਧੀਆ, ਮੁੜ ਕੇ ਲਿਫਾਫੇ ਖਰਾਬ ਹੋ ਜਾਂਦੇ ਆ। ਆਪਾਂ ਇਹਦੇ ਕਿਹੜਾ ਮਿੱਟੀ ਪਾਉਣੀ ਉੱਤੇ। ਆ ਜਾ ਵੀਰੇ। ਚੱਲ ਗਾਂਹ ਖਿੱਚ। ਹੁਣ ਆਹ ਇੱਦਾਂ ਕੀ ਕਰਾਂਗੇ? ਤਾਰਾਂ ਹੀ ਬਹੁਤ ਉੱਤੇ ਰੱਖੀਆਂ ਆਪਾਂ ਨੇ।
ਡਬਲ ਆ, ਇੱਕ ਫੜਾ ਦੇ ਸਿੰਗਲ।
ਡਬਲ ਨਹੀਂ ਆ, ਇਹਨੂੰ ਵੱਢਣੀ ਆ ਮਾਮਾ ਇੱਥੋਂ।
ਲੰਮੀ ਪਾ ਦਿਓ ਹੁਣ ਭੋਰਾ।
ਚੱਲ ਆ ਜਾ।
ਨਹੀਂ, ਇੱਧਰੋਂ ਫੜ ਕੇ ਰੱਖ ਉਹ ਉਥੋਂ ਕਿ ਲੋੜ ਈ।
ਪਕੜ ਨਹੀਂ ਸਹੀ ਇਹਨਾਂ ਨੂੰ।
ਬਹੁਤ ਜ਼ਰੂਰੀ ਸਹੀ ਆ।
ਗੱਭਰੂ ਦੀ ਪਕੜ ਪਲਾਸ ਵਰਗੀ ਹੋਣੀ ਚਾਹੀਦੀ। ਠੀਕ ਆ ਨਾ?
ਨਾ, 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 ਨਾ।
ਕੱਕ ਲਿਆ।
ਕੀ ਤਰਪਾਈਆਂ ਗੱਡੀ।
तुमने भी कभी पानी में डाले अपने गाँव में?
ਪਾਣੀ 'ਚ ਕਾਹਤੋਂ ਪਾਊਗਾ ਉਹ?
ਪਾਣੀ ਆਏ ਤੋਂ ਸਾਲਿਆ।
ਪਾਣੀ ਆਏ ਤੋਂ ਕਹਿਣਾ ਫਿਰ ਤੂੰ ਪਾਣੀ ਪਾਣੀ ਜਾ ਕੇ ਨਾ ਪਾਣੀ 'ਚ ਤਰਪਾਲਾਂ, ਪਾਣੀ 'ਚ ਤਰਪਾਲਾਂ ਕੌਣ ਪਾਉਂਦਾ?
तुम्हारा तो लेंटर होगा।
ਛੱਡ ਦੇ, ਛੱਡ ਦੇ ਕਾਕੇ, ਫੜਿਆ ਇੱਧਰੋਂ।
ऐसा है इनका। ਹੱਥ ਨਾ ਵੱਢ ਦੇ, ਪਤਾ ਹੋ ਜਾ ਮਾਮਾ, ਇਹਦਾ ਕੀ ਪਤਾ ਨਾ ਹੋਇਆ।
ਆਈ ਜਾਂਦੀ, ਆਈ ਜਾਂਦੀ।
ਇਹ ਕੀ ਚੱਕਰ ਯਾਰ, ਆਪਾਂ ਮਿਣ ਕੇ ਪੂਰੀ ਲਿਆਂਦੀ ਤੇ ਘਟਦੀ ਜੀ ਕਿਉਂ ਦੇਤੀ? ਨਹੀਂ ਨਹੀਂ, ਪੂਰੀ, ਪੂਰੀ, ਪੂਰੀ। ਵਾਧਾ ਪਿਆ ਤਰਪਾਲ, ਚੱਲ, ਚੱਲ, ਚੱਲ।
ਆਹ ਰੋੜੇ ਪਾਸੇ ਕਰ ਲੈਣੇ ਜਿਹੜੇ ਥੱਲੇ ਪਏ ਆ। ਫੇਰ ਉਵੇਂ ਪਾਣੀ ਦੇ।
ਆਹ ਇੱਟਾਂ ਲਾ ਦਈਏ ਇੱਥੇ ਹੁਣ। ਹੋਰ ਹੈਗੀ ਨਾ ਇੱਥੇ ਇੱਟਾਂ?
ਹਾਂਜੀ, ਵਾਧੂ।
ਇੱਥੇ ਬਹੁਤ ਆ। ਕੰਮੂ ਵੜ ਦੇ ਓਏ।
ਆਵੇ ਪਈਆਂ।
ਆ ਵੜ ਦੇ। ਕਾਕਾ, ਐਂਗਲ ਜਿਹਾ ਚੱਕ ਲਿਆ ਓਏ। ਐਂਗਲ ਲਾ ਦੇ।
ਹਲੋ ਜੀ।
ਲਿਆ।
ਉਹ ਕਰ।
ਉਧਰ ਵੀ ਰੱਖਣ ਵਾਲਾ ਨੁੱਕਰ ਵਾਲਾ।
फटना जाए कहीं से। अच्छे से रखना ईंट।
ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਆ, ਹੁਣ ਤਰਪਾਲਾਂ ਦੀ ਦੁਕਾਨਾਂ ਤੇ ਨਾ ਤਰਪਾਲਾਂ ਦੀ ਭੀੜ ਬਹੁਤ, ਅਸੀਂ ਵੇਖਿਆ ਸਾਨੂੰ 20 ਮਿੰਟ ਕਰਕੇ ਵੇਟ ਤਰਪਾਲ ਮਿਲੀ ਸੀਗੀ। ਤੇ ਜੇ ਤੁਹਾਨੂੰ ਲੱਗਦਾ, ਮੈਨੂੰ ਹੁਣ ਕਹਿੰਦੇ ਕਿ 4 ਤਰੀਕ ਤੱਕ ਮੀਂਹ ਜ਼ਿਆਦਾ ਆ, ਬਾਕੀ ਕਈ ਕਹੀ ਜਾਂਦੇ ਮਹੀਨਾ ਹੀ ਸਾਰਾ ਮੀਂਹ ਹੈਗੇ ਆ। ਤੇ ਆਪਦਾ ਆਪਦਾ ਬਚਾਅ ਰੱਖਣ ਲਈ ਤਰਪਾਲਾਂ ਲਿਆ ਕੇ ਰੱਖੋ, ਕਿਉਂਕਿ 2-3 ਦਿਨ ਲਗਾਤਾਰ ਮੀਂਹ ਪਵੇ ਤੇ ਕੋਠੇ ਸਿੰਮਣ ਲੱਗ ਪੈਂਦੇ ਆ, ਜਿਵੇਂ ਇਹ ਸਿੰਮਣ ਲੱਗ ਪਏ ਤੇ ਐਵੇਂ ਹੀ ਆ ਜਿੱਦਾਂ ਲੈਂਟਰ ਵੀ ਸਿੰਮਣ ਲੱਗ ਪਏ ਹੁਣ। ਤੇ ਤਰਪਾਲਾਂ ਤਰਪੂਲਾਂ ਦਾ ਇੰਤਜ਼ਾਮ ਰੱਖੋ, ਕਿਉਂਕਿ ਬਹੁਤ ਜ਼ਰੂਰੀ ਨੇ। ਤੇ ਬਾਕੀ ਵਾਹਿਗੁਰੂ ਮਿਹਰ ਕਰੇ ਉਹਨਾਂ ਪਰਿਵਾਰਾਂ ਤੇ ਜੋ ਹੜ੍ਹ ਪੀੜਤ ਨੇ, ਤੇ ਛੇਤੀ ਪਾਣੀ ਲੱਥੇ ਤੇ ਸੇਵਾ ਦੀ ਤਿਆਰੀ ਹੋ ਸਕੇ। ਤੇ ਵੱਧ ਤੋਂ ਵੱਧ ਟਰੈਕਟਰ ਟਰੂਕਟਰ ਲੈ ਕੇ ਉੱਥੇ ਪਹੁੰਚਿਓ ਸਾਰੇ। ਤੇ ਧੰਨਵਾਦ ਜੀ ਸਾਰਿਆਂ ਦਾ, thank you.